ਤਾਂ Bhaana Sidhu ਨੇ ਇਮੀਗ੍ਰੇਸ਼ਨ ਤੇ, ਮਤਲਬ ਏਜੰਟਾਂ ਦੇ, ਠੱਗ ਏਜੰਟਾਂ ਦੇ ਇੱਕ ਵੱਡੀ ਸੱਟ ਮਾਰੀ ਸੀ। ਉਹ ਸੱਟ ਦਾ ਅਸਰ ਸਰਕਾਰ ਤੇ ਹੋਇਆ, ਕਿਉਂਕਿ ਹੋ ਸਕਦਾ ਪ੍ਰਸ਼ਾਸਨ ਤੇ ਸਰਕਾਰ ਤੇ ਏਜੰਟਾਂ ਦੀ ਕੋਈ ਮਿਲੀ ਭੁਗਤ ਹੋਵੇ। ਮਤਲਬ ਜਿਹੜਾ ਪੈਸਾ ਸਰਕਾਰਾਂ ਦੇ ਹੱਥ 'ਚ ਜਾਣਾ ਸੀਗਾ, ਉਹ ਹੁਣ ਵਾਪਸ ਲੋਕਾਂ ਦੇ ਹੱਥ ਜਾਣ ਲੱਗ ਗਿਆ। ਤਾਂ ਹੁਣ ਗੱਲ ਹਜਮ ਨਹੀਂ ਹੋ ਰਹੀ ਕਿ Bhaana Sidhu ਤੇ ਲਗਾਤਾਰ ਪਰਚੇ ਹੋ ਰਹੇ ਆ। ਮਾਣਯੋਗ ਮੁੱਖ ਮੰਤਰੀ ਜੀ ਵੋਟਾਂ ਤੋਂ ਪਹਿਲਾਂ, ਮਤਲਬ ਜਦੋਂ ਐਮਪੀ ਸੀਗੇ, ਉਦੋਂ ਖੁਦ ਕਹਿੰਦਾ ਹੁੰਦਾ ਸੀ, ਨੌਜਵਾਨੋਂ ਸਵਾਲ ਕਰਿਆ ਕਰੋ ਲੀਡਰਾਂ ਤੇ, ਸਵਾਲ ਖੜੇ ਕਰਿਆ ਕਰੋ, ਸਰਕਾਰ ਐਂ ਕਰ ਰਹੀ ਹੈ, ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਅੱਜ ਖੁਦ ਪਰਚੇ ਤੇ ਪਰਚੇ ਠੋਕੇ ਜਾ ਰਹੇ ਆ, ਆਵਾਜ਼ ਬੰਦ ਬੰਦ ਕੀਤੀ ਜਾ ਰਹੀ ਆ।
ਬਿਲਕੁਲ ਨਜਾਇਜ਼ ਪਰਚੇ ਹੋ ਰਹੇ ਨੇ। ਸਾਨੂੰ ਬੜਾ ਦੁੱਖ ਹੋਇਆ ਜੋ ਚੀਜ਼ਾਂ ਦੇਖੀਆਂ, ਲਾਈਕ ਜੋ ਵੀ ਉਹ ਵੀਰ ਬੋਲ ਰਿਹਾ ਸੀ, ਬੜਾ ਪਛਤਾਵਾ ਹੋਇਆ ਇਸ ਚੀਜ਼ ਦਾ ਵੀ ਕਿਸੇ ਦੀ ਸਹਾਇਤਾ ਕਰਨੀ ਵੀ ਅੱਜ ਦੇ ਟਾਈਮ 'ਚ ਬਿਲਕੁਲ ਵੀ ਸਹੀ ਨਹੀਂ ਹੈ।
ਦੇਖੋ ਜੀ, ਐਮਪੀ ਦੀਆਂ ਚੋਣਾਂ ਆ ਰਹੀਆਂ ਨੇ ਹੁਣ ਲੋਕ ਸਭਾ ਦੀਆਂ, ਤਾਂ ਹੁਣ ਲੋਕਾਂ ਨੂੰ ਕਿਵੇਂ ਮੂੰਹ ਦਿਖਾਉਣਗੇ? ਲੋਕ ਸਵਾਲ ਖੜੇ ਕਰਨਗੇ।
ਬਹੁਤ ਉਮੀਦਾਂ ਸੀ ਆਪ ਸਰਕਾਰ ਤੋਂ, ਬਹੁਤ ਹੀ ਜ਼ਿਆਦਾ ਉਮੀਦਾਂ ਸੀ। ਅਸੀਂ ਜੋ ਵੀ ਸੋਚਿਆ ਸੀ ਕਿ ਸਾਡਾ ਹੁਣ ਵਾਲਾ ਮਾਹੌਲ, ਸਾਡਾ ਪੰਜਾਬ ਵਾਪਸ ਆ ਜਾਏਗਾ, ਪਰ ਜੋ ਵੀ ਇਹ ਬੜੀ ਤਕਲੀਫ ਹੋ ਰਹੀ ਹੈ ਦੇਖ ਕੇ ਜੋ ਵੀ ਹੋ ਰਿਹਾ।
ਪੰਜਾਬ ਦੇ ਜ਼ਿਲ੍ਹਾ ਬਰਨਾਲੇ ਦਾ ਪਿੰਡ ਕੋਟਦੁੰਨਾ ਅੱਜ ਕੱਲ੍ਹ ਖਾਸੀ ਚਰਚਾ ਚ ਆਇਆ ਹੋਇਆ। ਆਵੇ ਵੀ ਕਿਉਂ ਨਾ, ਉੱਥੇ ਇੱਕ ਸਿਰਕੱਢ ਨੌਜਵਾਨ ਨਾਮ Bhaana Sidhu. ਕੀ ਕੀਤਾ ਉਹਨੇ ਅਜਿਹਾ ਕਿ ਉੱਤੇ ਇੱਕ ਨਹੀਂ, ਦੋ ਨਹੀਂ, ਲਗਾਤਾਰ ਪਰਚਿਆਂ ਦੀ ਬਾਰਿਸ਼ ਹੋ ਗਈ ਹੈ। ਪਰਚੇ ਤੇ ਪਰਚੇ ਪੈ ਰਹੇ ਹੈ। ਕੁਝ ਹੀ ਦਿਨਾਂ ਦੇ ਵਿੱਚ ਨਾਮ ਜ਼ਿਆਦਾ ਚਮਕ ਗਿਆ ਜਾਂ ਸਰਕਾਰੀ ਦਰਬਾਰੇ ਅੱਖਾਂ 'ਚ ਰੜਕਣ ਲੱਗ ਗਿਆ Bhaana Sidhu. ਗੱਲਬਾਤ ਕਰਦੇ ਕੁਝ ਨੌਜਵਾਨ ਵੀਰ ਮੌਜੂਦ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ। ਬਾਈ ਜੀ, Bhaana Sidhu ਇਮੀਗ੍ਰੇਸ਼ਨ 'ਚ ਲੋਕਾਂ ਦੇ ਲੱਖਾਂ ਕਰੋੜਾਂ ਰੁਪਏ ਫਸੇ ਕਢਾਉਣ ਵਾਲਾ ਉਹ ਨੌਜਵਾਨ ਹਿੰਮਤ ਮਾਰੀ, ਹੰਭਲਾ ਮਾਰਿਆ, ਪਰ ਕੀ ਗੱਲ ਸਰਕਾਰ ਨੂੰ ਚੁਭਿਆ, ਪੁਲਿਸ ਅਫਸਰਾਂ ਨੂੰ ਚੁਭਿਆ ਜਾਂ ਕੀ ਹੋਇਆ ਜੋ ਚੱਕ ਕੇ ਉੱਤੇ ਪਰਚਿਆਂ ਦੀ ਝੜੀ ਲਾਈ ਗਈ ਹੈ?
ਦੇਖੋ, Bhaana Sidhu ਇੱਕ ਲੋਕਾਂ ਦੀ ਸੇਵਾ ਕਰ ਰਿਹਾ ਸੀਗਾ, ਲੋਕਾਂ ਦੀ ਮਦਦ ਕਰ ਰਿਹਾ ਸੀਗਾ। ਜਿਹੜੇ ਲੋਕ ਏਜੰਟਾਂ ਵੱਲੋਂ ਲੁੱਟ ਦਾ ਸ਼ਿਕਾਰ ਹੋਏ ਆ, ਏਜੰਟਾਂ ਨੇ ਲੱਖਾਂ ਕਰੋੜਾਂ ਰੁਪਈਆ ਲੋਕਾਂ ਦੇ ਮਾਰੇ ਆ ਕਿਸੇ ਬਹਾਨੇ ਤਰ੍ਹਾਂ। ਸਾਰੇ ਏਜੰਟ ਨਹੀਂ ਮਾੜੇ ਹੁੰਦੇ, ਵਿੱਚ ਕੁਝ ਏਜੰਟ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਲੋਕਾਂ ਨਾਲ ਧੋਖਾ ਕੀਤਾ। ਉਹਨਾਂ ਦੀ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਹੋਈ, ਕਾਨੂੰਨ ਦੁਆਰਾ ਸੁਣਵਾਈ ਨਹੀਂ ਹੋਈ। ਉਹ ਲੋਕ Bhaana Sidhu ਕੋਲ ਆਏ। ਜਦੋਂ ਕਿ ਸੋਸ਼ਲ ਮੀਡੀਆ ਰਾਹੀਂ ਲੋਕਾਂ 'ਚ ਗੱਲ ਪਹੁੰਚੀ ਕਿ Bhaana Sidhu ਇਨਸਾਫ ਦਿੰਦਾ, ਦਵਾਉਂਦਾ, ਪੈਸੇ ਵਾਪਸ ਕਰਵਾਉਂਦਾ, ਤਾਂ ਲੋਕ, ਮੈਂ ਖੁਦ ਦੇਖਿਆ, ਬਰਨਾਲੇ ਕੋਲ ਪਿੰਡ ਆ ਧਨੌਲਾ ਕੋਲ ਕੋਟਦੁੰਨਾ, ਪਿੰਡ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਕਾਰਾਂ ਖੜੀਆਂ ਹੁੰਦੀਆਂ ਸੀਗੀਆਂ, ਮੁੰਡੇ ਕੁੜੀਆਂ ਸਾਰੇ ਫਰਿਆਦ ਲੈ ਕੇ ਆਉਂਦੇ, ਪੈਸੇ ਮੁੜਵਾਏ, ਕਿਸੇ ਦੇ 5 ਲੱਖ, ਕਿਸੇ ਦੇ 10 ਲੱਖ, ਕਿਸੇ 15 ਲੱਖ। ਤਾਂ Bhaana Sidhu ਨੇ ਇਮੀਗ੍ਰੇਸ਼ਨ ਤੇ, ਮਤਲਬ ਏਜੰਟਾਂ ਦੇ, ਠੱਗ ਏਜੰਟਾਂ ਦੇ ਇੱਕ ਵੱਡੀ ਸੱਟ ਮਾਰੀ ਸੀ, ਉਹ ਸੱਟ ਦਾ ਅਸਰ ਸਰਕਾਰ ਤੇ ਹੋਇਆ, ਕਿਉਂਕਿ ਹੋ ਸਕਦਾ ਪ੍ਰਸ਼ਾਸਨ ਤੇ ਸਰਕਾਰ ਤੇ ਏਜੰਟਾਂ ਦੀ ਕੋਈ ਮਿਲੀ ਭੁਗਤ ਹੋਵੇ,
ਮਤਲਬ ਅੰਗਲੀ ਸੰਗਲੀ ਰਲਦੀ ਹੁੰਦੀ ਕਿਤੇ ਨਾ ਕਿਤੇ।
ਬਿਲਕੁਲ, ਪਰ ਮਿਲੀ ਭੁਗਤ ਹੋਣ ਕਰਕੇ ਇਹਨਾਂ ਦੀ ਤੇ ਉਹ ਮਤਲਬ ਜਿਹੜਾ ਪੈਸਾ ਸਰਕਾਰਾਂ ਦੇ ਹੱਥ ਜਾਣਾ ਸੀਗਾ ਉਹ ਹੁਣ ਵਾਪਸ ਲੋਕਾਂ ਦੇ ਹੱਥ ਜਾਣ ਲੱਗ ਗਿਆ ਸੀ।
ਹੂੰ ਹੂੰ ਜਾਣ ਲੱਗ ਗਿਆ, ਠੀਕ ਹੈ।
ਤਾਂ ਹੁਣ ਗੱਲ ਹਜਮ ਨਹੀਂ ਹੋ ਰਹੀ ਕਿ Bhaana Sidhu ਤੇ ਲਗਾਤਾਰ ਪਰਚੇ ਹੋ ਰਹੇ ਆ।
ਹੂੰ
ਜਿਵੇਂ ਕਿ ਮਾਣਯੋਗ ਮੁੱਖ ਮੰਤਰੀ ਜੀ ਵੋਟਾਂ ਤੋਂ ਪਹਿਲਾਂ, ਮਤਲਬ ਜਦੋਂ MP ਸੀਗੇ ਉਦੋਂ ਖੁਦ ਕਹਿੰਦਾ ਹੁੰਦਾ ਸੀ ਨੌਜਵਾਨੋਂ ਸਵਾਲ ਕਰਿਆ ਕਰੋ ਲੀਡਰਾਂ ਤੇ, ਸਵਾਲ ਖੜੇ ਕਰਿਆ ਕਰੋ, ਸਰਕਾਰ ਐਂ ਕਰ ਰਹੀ ਹੈ, ਸਰਕਾਰ ਧੱਕੇਸ਼ਾਹੀ ਕਰ ਰਹੀ ਹੈ।
ਹੂੰ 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 ਹੂੰ
ਅੱਜ ਖੁਦ ਪਰਚੇ ਤੇ ਪਰਚੇ ਠੋਕੇ ਜਾ ਰਹੇ ਆ, ਆਵਾਜ਼ ਬੰਦ ਕੀਤੀ ਜਾ ਰਹੀ ਆ।
ਹੂੰ
ਤਾਂ ਮੈਂ ਇੱਕ ਨਾ ਇੰਟਰਵਿਊ ਸੁਣ ਰਿਹਾ ਸੀਗਾ ਕਿਸੇ ਚੈਨਲ ਤੇ, ਉੱਥੇ ਇੰਟਰਵਿਊ ਦੇ ਵਿੱਚ ਇੱਕ ਗੱਲ ਸੁਣੀ ਕਿ Bhaana Sidhu ਨੇ ਮੌਜੂਦਾ ਥਾਣੇਦਾਰ ਦੇ ਮੁੰਡੇ ਦੇ ਪੈਸੇ ਵਾਪਸ ਕਰਵਾਏ ਆ।
ਹੂੰ ਹੂੰ
ਤਾਂ ਦੇਖੋ ਕੀ ਹਾਲਾਤ ਨੇ ਸਿਸਟਮ ਦੇ ਕਿ ਇੱਕ ਥਾਣੇਦਾਰ ਆਪਦੇ ਮੁੰਡੇ ਦੇ ਪੈਸੇ ਨਹੀਂ ਵਾਪਸ ਕਰਵਾ ਸਕਿਆ, ਉਹ Bhaana Sidhu ਤੋਂ ਕਰਵਾ ਰਿਹਾ।
ਹੂੰ ਹੂੰ ਹੂੰ
ਉਸ ਤੋਂ ਬਾਅਦ Bhaana Sidhu ਤੇ 10,000 ਰੁਪਏ ਦਾ ਰਿਸ਼ਵਤ ਵਾਲਾ,
ਲੁਧਿਆਣੇ, ਹਾਂ, ਮੋਟਰ ਥਾਣੇ ਵਿਖੇ 10,000 ਮੰਗਿਆ ਜੀ ਮੇਰੇ ਕੋਲੋਂ। ਹਾਂ,
ਹੁਣ ਜੇ ਤਾਂ 1 ਕਰੋੜ ਰੁਪਈਆ ਮੰਗਦਾ ਜਾਂ 50 ਲੱਖ 10 ਲੱਖ ਮੰਗਦਾ, ਫਿਰ ਤਾਂ ਆਪਾਂ ਮੰਨ ਲੈਂਦੇ ਵੀ ਹਾਂ Bhaana Sidhu ਨੇ ਮੰਗੇ ਆ 10,000।
ਸਮਝ ਵੀ ਆਉਂਦੀ ਗੱਲ। ਹਾਂ ਹਾਂ ਹੂੰ
ਉਹ ਵੀ ਇੱਕ ਮੈਨੂੰ ਲੱਗਦਾ ਸਿਮਲਾਪੁਰੀ ਸਾਈਡ ਤੇ ਏਜੰਟ ਨੇ ਕਰਵਾਇਆ।
ਹਾਂ ਹਾਂ
ਉਹ ਏਜੰਟ ਖਿਲਾਫ ਬਹੁਤ ਲੋਕਾਂ ਸਾਹਮਣੇ ਆਇਆ ਕੇਸ ਲੈ ਕੇ, ਬਹੁਤ ਲੋਕਾਂ ਦੁਆਰਾ ਆਵਾਜ਼ ਉਠਾਈ ਗਈ ਆ ਕਿ ਇਸ ਏਜੰਟ ਨੇ ਸਾਡੇ ਨਾਲ ਵੀ ਠੱਗੀ ਮਾਰੀ ਆ।
ਹੂੰ ਹੂੰ ਹੂੰ
Bhaana Sidhu ਨੂੰ ਜ਼ਮਾਨਤ ਮਿਲ ਜਾਣੀ ਸੀ, ਕਿਉਂਕਿ ਸਬੂਤਾਂ ਦੀ ਘਾਟ ਕਰਕੇ ਕਈ ਵਾਰੀ ਜ਼ਮਾਨਤ ਦੇਣੀ ਪੈ ਜਾਂਦੀ ਆ।
ਹੂੰ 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 ਹੂੰ
ਤਾਂ ਦੇਖਿਆ ਚੈਨੀ ਚੋਰੀ ਦਾ ਪਰਚਾ ਪਾਤਾ।
ਪਟਿਆਲਾ ਵਿਖੇ, ਹਾਂ, ਉਹ ਵੀ ਮਹੀਨਾ ਪੁਰਾਣਾ ਕੋਈ ਕੇਸ ਹੈ ਕਹਿੰਦੇ।
ਤਾਂ ਹੁਣ ਉਹ ਕਿੰਨਾ ਪੁਰਾਣਾ ਕੇਸ ਆ, ਹੁਣ ਕੇਸ ਕਿਉਂ ਸਾਹਮਣੇ ਆਇਆ?
ਹੂੰ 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 ਕਹਿੰਦੇ Bhaana Sidhu ਸਕਾਰਪੀਓ ਗੱਡੀ ਦਾਤੇ ਆ ਸੀ 10.75 ਚੈਨੀ ਖੋਣ।
ਇਹ ਮਿਲੀ ਭੁਗਤ ਨਾਲ ਆਇਆ। ਹੁਣ ਗੱਲ ਇਹ ਹਜਮ ਨਹੀਂ ਹੁੰਦੀ। ਉਹਦੇ ਦੇਖੋ ਜੀ 10-20 ਲੱਖ ਦੀ ਗੱਡੀ ਹੋਊਗੀ, ਹੁਣ ਉਹਦੇ 4-5 ਤੋਲੇ ਦੀ ਆਪਦੀ ਚੈਨ ਪਾਈ ਹੁੰਦੀ ਆ, ਵੀਡੀਓ ਦੇਖਦੇ ਆ ਉਹਦੀਆਂ, ਕੀ ਉਹ ਸਕਾਰਪੀਓ ਤੇ ਚੈਨੀ ਖੋਣ ਜਾਊਗਾ?
ਹੂੰ ਬਿਲਕੁਲ ਠੀਕ ਹੈ, ਉਹ ਵੀ ਪਟਿਆਲੇ ਸਪੈਸ਼ਲ।
Bhaana Sidhu ਕਿਸੇ ਤਰ੍ਹਾਂ ਦਾ ਉਹ ਜ਼ਿਕਰ ਕਰਦੇ ਆ, ਪਿੰਡ ਦੇ ਲੋਕ ਵੀ ਜ਼ਿਕਰ ਕਰਦੇ ਆ, Bhaana Sidhu ਦੇ ਨਾਲ ਰਹਿਣ ਵਾਲੇ ਵੀ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਵਗੈਰਾ ਕੁਝ ਨਹੀਂ ਕਰਦਾ।
ਹੂੰ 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 ਹੂੰ
ਕੀ ਉਹ ਫਿਰ ਚੈਨੀ ਖੋਣ ਕਿਹੜੇ ਲਈ ਮਸਲੇ ਲਈ ਜਾਊਗਾ?
ਕਹਿੰਦੇ ਆ ਜਿਹਨੇ 10-10 ਲੱਖ ਮੜਾਏ ਆ ਨਾ, ਉਹ ਕਹਿੰਦੇ ਲੱਖ ਰੁਪਏ ਸੇ ਦੇਣ ਨੂੰ ਫਿਰਦੇ ਸੀਗੇ, ਇਹਨੇ ਚਾਹ ਦਾ ਸਭ ਤੋਂ ਕੱਪ ਨਹੀਂ ਪੀਤਾ, 10 ਰੁਪਏ ਨਹੀਂ ਲਏ ਭਾਨੇ ਸਿੱਧੂ ਨੇ।
ਬਿਲਕੁਲ ਜੀ, ਉਹ ਚਾਹ ਕਰੋ ਪਿਆਉਂਦਾ ਉਹ।
ਹੂੰ ਹੂੰ
ਪਰ ਅਸੀਂ Bhaana Sidhu ਦੇ ਫੈਨ ਵੀ ਨਹੀਂ ਹੈਗੇ, ਪਰ ਹਾਂ ਅਸੀਂ ਸੱਚਾਈ ਦੱਸ ਰਹੇ ਹਾਂ, ਸਾਰੇ ਸੱਚਾਈ ਦੱਸ ਰਹੇ ਹਾਂ ਵੀ ਕੀ ਹੋ ਰਿਹਾ।
ਹੂੰ ਹੂੰ ਹੂੰ
ਪਰਚੇ ਦੇ ਪਰਚੇ ਠੋਕੇ ਜਾ ਰਹੇ, ਹੁਣ ਬੋਰ ਵਾਲਾ ਠੋਕਤਾ, ਹੁਣ ਇੱਧਰ ਮੋਹਾਲੀ ਵਾਲਾ ਹੋ ਗਿਆ, ਕੱਲ੍ਹ ਨਿਆਂ ਇੱਕ ਹਿਰਾਸਤ 'ਚ ਭੇਜਤਾ।
ਮੋਹਾਲੀ ਹੋ ਗਿਆ ਫੇਸ ਇੱਕ।
ਹੁਣ ਇਹ ਹੋ ਕੀ ਰਿਹਾ?
ਹੂੰ ਹੂੰ
ਇਹ ਅਸਲ ਦੇ ਵਿੱਚ ਸਰਕਾਰ ਘਬਰਾਈ ਹੋਈ ਆ, ਸਰਕਾਰ ਆਵਾਜ਼ ਦਬਾਉਣਾ ਚਾਹੁੰਦੀ ਆ। ਹੁਣ ਕੱਲ੍ਹ ਕੋਟ ਦੁੰਨੇ ਇਕੱਠ ਹੋਇਆ, ਕਿਸਾਨ ਜਥੇਬੰਦੀਆਂ ਵੱਲੋਂ, ਸਿਆਸੀ ਲੀਡਰਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ।
ਹੂੰ ਹੂੰ
ਕੱਲ੍ਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਜਿਹੜਾ ਕੱਲ੍ਹ ਇਕੱਠ ਹੋਇਆ ਉੱਥੇ।
ਹੂੰ
ਪਰ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਇਸ।
ਇਕੱਠ ਕਿਤੇ ਨਾ ਕਿਤੇ ਦੱਸਦਾ ਨਹੀਂ ਸੀ, ਗਵਾਹੀ ਨਹੀਂ ਭਰਦਾ ਸੀ ਕਿ ਭਾਨੇ ਸਿੱਧੂ ਅਸੀਂ ਤੇਰੇ ਨਾਲ ਆ, ਤੇਰੇ ਤੇ ਪਰਚੇ ਨਜਾਇਜ਼ ਹੋ ਰਹੇ ਆ।
ਬਿਲਕੁਲ ਜੀ, Bhaana Sidhu ਦੇ ਪਿੱਛੇ ਕੱਲ ਲੋਕਾਂ ਦਾ ਹੜ੍ਹ ਆਇਆ, ਜਿਹੜੇ ਹਿਸਾਬ ਨਾਲ ਵਧੀਆ ਲੀਡਰਾਂ ਨੇ ਬਿਆਨ ਦਿੱਤੇ, ਕਿਸਾਨ ਜਥੇਬੰਦੀਆਂ ਨੇ ਬਿਆਨ ਦਿੱਤੇ, ਕਿਸਾਨ ਯੂਨੀਅਨਾਂ ਨਾਲ ਖੜੀਆਂ, ਤਾਂ ਇਹ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ, ਪੰਜਾਬ ਦੇ ਔਰਤਾਂ ਦੇ ਵਿੱਚ, ਆਪਣੇ ਬੀਬੀਆਂ ਦੇ ਵਿੱਚ, ਕੁੜੀਆਂ ਦੇ ਵਿੱਚ, ਜੋ ਵੀ ਆਪਣੇ ਪੰਜਾਬ ਦੇ ਵਸਿੰਦੇ ਆ, ਹਰ ਇੱਕ ਦੇ ਵਰਗ ਦੇ ਵਿੱਚ ਗੁੱਸਾ ਗਾ ਇਸ ਖਿਲਾਫ। ਪਰ
ਕਿਤੇ ਇਸ ਗੁੱਸੇ ਦਾ ਜਿਹੜਾ ਮੁੜ ਕੇ ਹਰਜਾਨਾ ਹੈ, ਇਹ ਕਿਤੇ ਮੌਜੂਦਾ ਸਰਕਾਰ ਨੂੰ ਭਰਨਾ ਨਾ ਪਏ, ਕਿਉਂਕਿ ਕੁਝ ਹੀ ਮਹੀਨਿਆਂ ਤੇ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, 13 ਐਮਪੀ ਨੇ ਪੰਜਾਬ ਚੋਂ।
ਦੇਖੋ ਜੀ, ਐਮਪੀ ਦੀਆਂ ਚੋਣਾਂ ਆ ਰਹੀਆਂ ਨੇ ਹੁਣ ਲੋਕ ਸਭਾ ਦੀਆਂ, ਤਾਂ ਹੁਣ ਲੋਕਾਂ ਨੂੰ ਕਿਵੇਂ ਮੂੰਹ ਦਿਖਾਉਣਗੇ, ਲੋਕ ਸਵਾਲ ਖੜੇ ਕਰਨਗੇ। ਪਰ ਅਸਲ ਦੇ ਵਿੱਚ ਸਰਕਾਰ ਘਬਰਾਈ ਹੋਈ ਆ, ਸਰਕਾਰ ਨੌਜਵਾਨਾਂ ਤੇ ਪਰਚੇ ਠੋਕ ਠੋਕ ਕੇ ਕਰ ਰਹੀ ਆ ਕਿ ਸਾਡੇ ਵਿੱਚ ਰੁਕਾਵਟ ਨਾ ਬਣਨ ਨੌਜਵਾਨ,
ਹਾਂ, ਜੋ ਅਸੀਂ ਮਿਲੀ ਭੁਗਤਣਾ ਕਰਦੇ ਕਰ ਲੈਣ ਦਿਓ। ਸੋ ਦਰਸ਼ਕੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ Bhaana Sidhu ਇੱਕ ਉਹ ਨੌਜਵਾਨ, ਆਪ ਦੇ ਉਹਦੇ 1 ਮਿਲੀਅਨ ਦੇ ਕਰੀਬ ਫੇਸਬੁੱਕ ਪੇਜ ਤੇ ਫੋਲੋਅਰ ਹੋਣਗੇ, ਯਾਨੀ 10 ਲੱਖ ਦੇ ਆਸ-ਪਾਸ, 9.5 ਲੱਖ ਦੇ ਆਸ-ਪਾਸ ਇੰਸਟਾਗ੍ਰਾਮ ਤੇ ਵੀ ਹੋਣਗੇ। 11 ਏਕੜ 11 ਕਿੱਲੇ ਦੇ ਕਰੀਬ ਕੋਈ ਜ਼ਮੀਨ ਵੀ ਹੈਗੀ ਹੈ, ਆਪਦਾ ਘਰ-ਬਾਰ ਹੈ, ਫਿਰ ਵੀ ਉਹ ਬੰਦਾ ਕਿਸੇ ਕੋਲੋਂ 10,000 ਕਿਉਂ ਮੰਗੂਗਾ ਜਿਹੜਾ 10-10 ਲੱਖ ਵਾਪਸ ਕਰਾ ਸਕਦਾ ਹੈ? ਲੱਖ ਰੁਪਏ ਲੋਕ ਆਪ ਦੇਣ ਨੂੰ ਤਿਆਰ ਹੋ ਜਾਣ ਪਿਆਰ ਨਾਲ, ਪਰ ਤਾਂ ਵੀ ਨਾ ਫੜੇ, 10 ਰੁਪਏ ਦੀ ਕੱਪ ਚਾਹ ਨਾ ਪੀਵੇ, ਤਾਂ ਉਹ ਬੰਦਾ 10,000 ਕਿਸੇ ਕੋਲੋਂ ਕਿਵੇਂ ਮੰਗ ਜੂ? ਉਹ ਵੀ ਉਸ ਲੇਡੀ ਕੋਲੋਂ ਜੇ ਤੇ ਆਪ ਤੇ 2 ਸਾਲ ਪਹਿਲਾਂ ਭਰਾ ਤੇ ਪਿਓ ਤੇ ਪਰਚੇ ਦਰਜ ਨੇ ਫਰਾਡ ਦੇ। ਉਸ ਤੋਂ ਅੱਗੇ ਚੱਲਦੇ ਹਾਂ, ਫਿਰ ਪਟਿਆਲਾ ਵਿਖੇ 21 ਦਸੰਬਰ ਦੇ ਆਸ-ਪਾਸ 2023 ਚ ਕੋਈ ਚੈਨੀ ਖੋਹ ਦਾ ਹੀ ਵਾਰਦਾਤ ਹੁੰਦੀ ਹੈ, ਤਾਂ 20-21 ਜਨਵਰੀ ਨੂੰ ਜਾ ਕੇ ਪਰਚਾ ਪਾਇਆ ਜਾਂਦਾ ਹੈ, ਨਾਮਜ਼ਦ ਕੀਤਾ ਜਾਂਦਾ ਹੈ ਭਾਨੇ ਸਿੱਧੂ ਨੂੰ। ਕਿਹਾ ਜਾਂਦਾ ਸਟੇਟਮੈਂਟ ਦੇ ਵਿੱਚ ਕਿ ਸੋਸ਼ਲ ਮੀਡੀਆ ਤੇ ਉਸ ਵਿਕਟਿਮ ਨੇ ਫੋਟੋ ਪਛਾਣੀ ਹੈ, ਉਹ ਕਹਿੰਦਾ ਵੀ ਚੈਨੀ ਖੋਹਣ ਵਾਲਾ ਰਾਤ 10:45 ਵਜੇ ਇਹ ਵਿਅਕਤੀ ਸੀ Bhaana Sidhu. ਫਿਰ ਮੁੜ ਕੇ ਇੱਕ ਹੋਰ ਪਰਚਾ ਹੁੰਦਾ ਹੈ ਤੇ ਉਹਦੇ ਵਿੱਚ ਅਜੀਬ ਜਿਹੀਆਂ ਗੱਲਾਂ, ਫਾਜ਼ਿਲਕਾ ਦੇ ਅਬੋਹਰ ਸਿਟੀ ਪਰਚਾ ਦਰਜ ਹੁੰਦਾ ਹੈ, ਉਹ ਵੀ ਇਸੇ ਚੀਜ਼ ਨੂੰ ਲੈ ਕੇ। ਉਸ ਤੋਂ ਬਾਅਦ ਫਿਰ ਲਗਾਤਾਰ ਸਿਲਸਿਲਾ ਜਾਰੀ ਹੁੰਦਾ ਹੈ, ਕਚਹਿਰੀ 'ਚ ਪੇਸ਼ ਕਰਨਾ, ਉਸ ਤੋਂ ਬਾਅਦ ਜਦੋਂ ਨਿਆਂਇਕ ਹਿਰਾਸਤ ਭੇਜਣਾ, ਜੁਡੀਸ਼ੀਅਲ ਕਸਟਡੀ ਭੇਜਣਾ, ਫਿਰ ਉੱਥੇ ਜਾ ਕੇ ਪੁਲਿਸ ਨੇ ਨਵੇਂ ਪਰਚੇ 'ਚ ਫਿਰ ਪੁਲਿਸ ਰਿਮਾਂਡ ਤੇ ਲੈ ਲੈਣਾ। ਸੇਮ ਇੱਦਾਂ ਹੀ ਕੱਲ੍ਹ ਹੋਇਆ, ਜਦੋਂ ਮੋਹਾਲੀ ਫੇਸ 1 ਵਾਲੇ ਪਰਚੇ 'ਚ ਫਿਰ ਦੁਬਾਰਾ ਜੇਲ੍ਹ 'ਚ ਜਾਂਦਿਆਂ ਹੀ 1.5 ਘੰਟੇ ਬਾਅਦ Bhaana Sidhu ਨੂੰ ਚੱਕ ਲਿਆ ਗਿਆ। ਸੋ ਫਿਲਹਾਲ ਸਰਕਾਰ ਇਹ ਤਮਾਸ਼ੇ ਕਿਉਂ ਕਰ ਰਹੀ ਹੈ, ਕਿਹੜੀ ਗੱਲੋਂ ਡਰ ਰਹੀ ਹੈ ਜਾਂ ਕਿਉਂ ਪਰਚਿਆਂ ਦੀ ਲੜੀ ਝੜੀ ਲਾ ਕੇ ਬੈਠੀ ਹੋਈ ਹੈ, ਇਹਦਾ ਸਵਾਲ ਤਾਂ ਸ਼ਾਇਦ ਸਰਕਾਰ ਜਾਂ ਸਰਕਾਰ ਦੇ ਮੰਤਰੀ ਆਪ ਹੀ ਦੇ ਸਕਦੇ ਆ। ਪਰ ਵੱਡੀ ਗੱਲ ਇਹ ਹੈ, ਕੁਝ ਹੀ ਮਹੀਨੇ 'ਚ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਫਿਰ ਸ਼ਾਇਦ ਇਹ ਸਰਕਾਰ, ਮੌਜੂਦਾ ਪੰਜਾਬ ਸਰਕਾਰ ਪੰਜਾਬ ਨੂੰ ਕਿਵੇਂ ਫੇਸ ਕਰੂਗੀ, ਪੰਜਾਬੀਆਂ ਨੂੰ ਕਿਵੇਂ ਫੇਸ ਕਰੂਗੀ, ਕਿਹੜੇ ਮੂੰਹ ਨਾਲ ਵੋਟਾਂ ਮੰਗੂਗੀ? ਜੇਕਰ ਨੌਜਵਾਨੀ ਨੂੰ ਜਿਹੜੇ ਸਵਾਲ ਖੜੇ ਕਰਦੇ ਆ ਉਹਨਾਂ ਤੇ ਇਸੇ ਤਰ੍ਹਾਂ ਲਾਮ ਲਾਈ ਜਾਊਗੀ, ਉਹਨਾਂ ਨੂੰ ਇਸੇ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾਊਗਾ, ਫਿਰ ਕਿਤੇ ਨਾ ਕਿਤੇ ਇਹਦਾ ਹਰਜਾਨਾ ਸ਼ਾਇਦ ਆਉਣ ਵਾਲੀ ਚੋਣਾਂ 'ਚ ਮੌਜੂਦਾ ਪੰਜਾਬ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ। ਸੋ Bhaana Sidhu ਇੱਕ ਉਹ ਨੌਜਵਾਨਾਂ ਵਾਸਤੇ ਇੱਕ ਉਦਾਹਰਨ ਬਣ ਰਿਹਾ ਸੀਗਾ, ਪਰ ਸ਼ਾਇਦ ਲੱਗਦਾ ਸਰਕਾਰਾਂ ਨੂੰ ਉਦਾਹਰਨ ਇਹ ਪਸੰਦ ਨਹੀਂ ਆ ਰਹੀ।
ਬਿਲਕੁਲ, Bhaana Sidhu ਨਾਲ ਜੋ ਵੀ ਇਹ ਚੀਜ਼ ਹੋ ਰਹੀ ਹੈ ਬਹੁਤ ਹੀ ਗਲਤ ਹੋ ਰਹੀ ਹੈ, because ਹੁਣ ਲੋਕਾਂ ਦੀ ਜੋ ਵੀ ਉਹ ਮਦਦ ਕਰ ਰਹੇ ਸੀ, ਉਹ ਬਹੁਤ ਸਹੀ ਤਰੀਕੇ ਸੀ, ਹੈ ਨਾ? ਲਾਈਕ ਜੋ ਸਰਕਾਰ ਨੇ ਉਹਦੇ ਨਾਲ ਕਰਵਾਇਆ, ਇੰਨੇ ਚੰਗੇ ਪਰਿਵਾਰਾਂ ਦੇ ਉੱਠ ਕੇ ਮੁੰਡੇ ਅਗਰ ਕਿਸੇ ਦੀ ਸਹਾਇਤਾ ਕਰਦੇ ਨੇ ਤਾਂ ਉਹ ਇਸ ਲਈ ਕਰਦੇ ਨੇ ਕਿ ਸਾਡਾ ਪੰਜਾਬ ਇੱਕ ਸਹੀ ਰਸਤੇ 'ਤੇ ਆ ਜਾਵੇ। ਬਟ ਇਹ ਹੁਣ ਸਰਕਾਰਾਂ ਜੋ ਵੀ ਉਹਨਾਂ ਨਾਲ ਬਿਹੇਵ ਕਰ ਰਹੀਆਂ ਨੇ, ਜੋ ਵੀ ਇਹ ਰੁਤਬਾ ਅਪਣਾ ਰਹੀਆਂ ਨੇ, ਇਹ ਗਲਤ ਅਪਣਾ ਰਹੀਆਂ ਨੇ, ਇਹਨਾਂ ਤੋਂ ਹੀ ਗੈਂਗਸਟਰ ਪੈਦਾ ਹੁੰਦੇ ਨੇ।
ਨਜਾਇਜ਼ ਪਰਚਿਆਂ ਦੇ ਪਰਚੇ ਹੋ ਰਹੇ ਲਗਾਤਾਰ।
ਬਿਲਕੁਲ ਨਜਾਇਜ਼ ਪਰਚੇ ਹੋ ਰਹੇ ਨੇ। ਸਾਨੂੰ ਬੜਾ ਦੁੱਖ ਹੋਇਆ ਜੋ ਚੀਜ਼ਾਂ ਦੇਖੀਆਂ, ਲਾਈਕ ਜੋ ਵੀ ਉਹ ਵੀਰ ਬੋਲ ਰਿਹਾ ਸੀ, ਬੜਾ ਪਛਤਾਵਾ ਹੋਇਆ ਇਸ ਚੀਜ਼ ਦਾ ਵੀ ਕਿਸੇ ਦੀ ਸਹਾਇਤਾ ਕਰਨੀ ਵੀ ਅੱਜ ਦੇ ਟਾਈਮ 'ਚ ਬਿਲਕੁਲ ਵੀ ਸਹੀ ਨਹੀਂ ਆ। ਤੇ ਉਸ ਬੰਦੇ ਨੂੰ ਹਾਈਲਾਈਟ ਕਰਕੇ ਇੱਕ ਗਲਤ ਨਜ਼ਰੀਆ ਦਿਖਾ ਕੇ ਉਹਨੂੰ ਗਲਤ ਪੇਸ਼ ਕੀਤਾ ਜਾਂਦਾ ਆ।
ਸਰਕਾਰ, ਪੁਲਿਸ ਤੇ ਇਮੀਗ੍ਰੇਸ਼ਨ ਫਰੋਡੀਏ, ਇਹਨਾਂ ਤੋਂ ਕਿ ਆਪਸ ਚ ਅੰਗਲੀ ਸੰਗਲੀ ਰਲਦੀ ਆ?
ਬਿਲਕੁਲ। ਬਿਲਕੁਲ ਬਿਲਕੁਲ, ਕਿਉਂਕਿ ਹੁਣ ਲਗਾਤਾਰ ਪਰਚੇ ਤੋਂ ਪਰਚੇ ਕਿੱਥੋਂ ਆ ਗਏ? ਇਹ ਪਹਿਲਾਂ ਕਿਉਂ ਨਹੀਂ ਆਏ?
ਪਹਿਲਾਂ ਕਿਉਂ ਨਹੀਂ ਆਏ?
ਪਹਿਲਾਂ ਕਿਉਂ ਨਹੀਂ ਆਏ? ਇਸ ਚੀਜ਼ 'ਚ ਟਾਈਮ ਕਿਉਂ ਨਹੀਂ ਪਿਆ? ਲਗਾਤਾਰ ਇੱਕ ਤੋਂ ਇੱਕ ਪਰਚਾ ਹੋ ਰਿਹਾ ਆ।
Ludhiana, ਫਾਜ਼ਿਲਕਾ, ਮੋਹਾਲੀ, ਫਿਰ ਕਿਤੇ ਪਟਿਆਲਾ, ਕਿਤੇ ਨਾ ਕਿਤੇ।
ਬਿਲਕੁਲ, ਹਾਂ, ਬਿਲਕੁਲ, ਜੀ ਜੀ ਜੀ।
ਸੋ ਨੌਜਵਾਨਾਂ ਵਾਸਤੇ ਕੀ ਸੁਨੇਹਾ ਜਾਂਦਾ ਹੈ?
ਇਸ
ਇਹ ਕਿਹੋ ਜਿਹੀ ਐਗਜ਼ਾਮਪਲ ਸਰਕਾਰ ਸੈੱਟ ਕਰ ਰਹੀ ਹੈ?
ਸਰਕਾਰ ਜੋ ਵੀ ਸੈੱਟ ਕਰ ਰਹੀ ਹੈ, ਸਾਨੂੰ ਪਹਿਲਾਂ ਬਹੁਤ ਉਮੀਦਾਂ ਸੀ ਆਪ ਸਰਕਾਰ ਤੋਂ, ਬਹੁਤ ਹੀ ਜ਼ਿਆਦਾ ਉਮੀਦਾਂ ਸੀ। ਅਸੀਂ ਜੋ ਵੀ ਸੋਚਿਆ ਸੀ ਕਿ ਸਾਡਾ ਹੁਣ ਵਾਲਾ ਮਾਹੌਲ, ਸਾਡਾ ਪੰਜਾਬ ਵਾਪਸ ਆ ਜਾਏਗਾ, ਪਰ ਜੋ ਵੀ ਇਹ ਬੜੀ ਤਕਲੀਫ ਹੋ ਰਹੀ ਹੈ ਦੇਖ ਕੇ ਜੋ ਵੀ ਹੋ ਰਿਹਾ, ਜੋ ਵੀ ਉਸ ਵੀਰ ਦੇ ਨਾਲ ਹੋਇਆ ਆ, ਕਿ ਕਿਸੇ ਦੀ ਮਦਦ ਕਰਨਾ ਵੀ ਸਹੀ ਨਹੀਂ ਹੈ। ਤੇ ਨੈਕਸਟ ਟਾਈਮ ਜੋ ਵੀ ਸਰਕਾਰ ਆਏਗੀ, ਅਸੀਂ ਬਹੁਤ ਹੀ ਸੋਚ ਸਮਝ ਕੇ ਚੁਣਾਂਗੇ, Because ਇਹ ਰਲੀਆਂ ਮਿਲੀਆਂ ਜੋ ਵੀ ਕਰ ਰਹੇ ਨੇ ਨਾ, ਪਰਿਵਾਰ ਆਪ ਪੰਜਾਬ ਖਤਮ ਕਰ ਰਹੀ ਹੈ ਸਰਕਾਰ।
ਠੀਕ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ Navpreet Singh Bedi, Ludhiana live news.